ਸਰਪੰਚ ਸਾਹਿਬ, ਕੀ ਨਾਮ ਆ ਜੀ, ਕਿਹੜਾ ਪਿੰਡ ਆ? ਤੁਹਾਨੂੰ ਸਰਬਸੰਮਤੀ ਦੇ ਨਾਲ ਪਿੰਡ ਨੇ ਸਰਪੰਚ ਚੁਣਿਆ, ਕੀ ਕਹਿਣਾ ਚਾਹੋਗੇ ਜੀ?
ਸਤਿ ਸ਼੍ਰੀ ਅਕਾਲ ਜੀ ਤੁਹਾਡਾ ਸਭ ਦਾ ਜਿਹੜਾ ਤੁਸੀਂ ਆਏ ਹੋ। ਮੇਰਾ ਨਾਮ ਆ ਹਰਪ੍ਰੀਤ ਸਿੰਘ, ਪਿੰਡ ਖਾਂਸਿਆਂ ਤੋਂ ਹੈ ਜੀ।
ਅ, ਸਰਪੰਚ ਸਾਹਿਬ, ਅ, ਜਿਹੜਾ ਤੁਸੀਂ ਪਿੰਡ ਨੂੰ ਕੀ ਕਹਿਣਾ ਚਾਹੋਗੇ ਜਿਹੜਾ ਤੁਹਾਨੂੰ ਸਰ- ਸਰਬਸੰਮਤੀ ਨਾਲ ਬਣਾਇਆ ਸਰਪੰਚ?
ਦੇਖੋ, ਪਿੰਡ ਨੇ ਇੰਨਾ ਮਾਣ ਬਖਸ਼ਿਆ ਸਰਬਸੰਮਤੀ ਕਰਕੇ ਵੀ ਪਿੰਡ ਨੇ ਇੱਕ ਮੁਖੀ ਦਾ ਵਜੋਂ ਚੁਣਿਆ ਆਪਾਂ ਨੂੰ ਸੰਮਤੀ ਕਰਕੇ। ਸਭ ਤੋਂ ਵੱਡਾ ਐਫਰਟ ਪਿੰਡ ਦਾ ਇਹੀ ਹੁੰਦਾ ਵੀ ਜਦੋਂ ਆਪਣੀ ਸੰਮਤੀ ਹੁੰਦੀ ਆ ਤਾਂ ਉਹ ਬੰਦੇ ਨੂੰ ਦੇਣ ਹੀ ਨਹੀਂ ਦਿੱਤਾ ਜਾਂਦਾ ਹੁੰਦਾ ਪਿੰਡ ਲਈ, ਕਿਉਂਕਿ ਕਿੱਥੇ ਇਲੈਕਸ਼ਨਾਂ 'ਤੇ ਤੁਸੀਂ ਦੇਖਦੇ ਹੋ ਵੀਹ ਵੀਹ ਲੱਖ ਰੁਪਈਆ ਖਰਚਾ, ਪੱਚੀ ਪੱਚੀ। ਸਾਡੇ ਪਿੰਡ ਦੀ ਇਹ ਨਿਮਰਤਾ ਜ਼ਰੂਰ ਆ ਵੀ ਸਟੈਪ ਬਾਏ ਸਟੈਪ ਆ ਦੋ ਤਿੰਨ ਹੋ ਗਈਆਂ ਸਾਡੇ ਸੰਮਤੀਆਂ ਹੀ ਚੱਲਦੀਆਂ ਦੋ ਤਿੰਨ ਪਲਾਨਾਂ ਦੇ ਵਿੱਚੋਂ, ਅਤੇ ਇਸ ਵਾਰ ਉਹਨਾਂ ਨੂੰ ਮੇਰੇ 'ਤੇ ਲੱਗਿਆ ਵੀ ਮੈਂ ਪਿੰਡ ਦਾ ਕੁਛ ਵਧੀਆ ਕਰ ਸਕਦਾ ਅਤੇ ਉਹਨਾਂ ਨੇ ਮੈਨੂੰ ਸਰਬਸੰਮਤੀ ਨਾਲ ਸਰਪੰਚ ਬਣਾਇਆ ਜੀ।
ਸਰਪੰਚ ਸਾਹਿਬ, ਤੁਸੀਂ ਪਹਿਲੀ ਵਾਰੀ ਸਰਪੰਚ ਬਣੇ ਜਾਂ ਪਹਿਲਾਂ ਵੀ ਸਰਪੰਚੀ ਤੁਹਾਡੇ ਘਰ 'ਚ ਰਹੀ ਹੈ?
ਸਾਡੇ ਸਰੀਕੇ ਭਾਈਚਾਰੇ 'ਚ ਸਾਡੇ ਤਾਏ ਜੀ, ਸਾਡੇ ਦਾਦਾ ਜੀ ਹੁਣਾਂ ਕੋਲੇ, ਅਤੇ ਤੀਜੀ ਪੀੜ੍ਹੀ ਆ ਸਾਡੇ ਕੋਲੇ, ਅਤੇ ਤੀਜੀ ਪੀੜ੍ਹੀ ਦੇ ਵਿੱਚ ਮੇਰੇ ਕੋਲੇ ਆਈ ਹੈ ਸਰਪੰਚੀ। ਹਾਂਜੀ।
ਤੇ ਸਰਪੰਚ ਸਾਹਿਬ, ਤੁਸੀਂ ਹੁਣ ਚਾਰ ਸਾਲ ਅ, ਸਾਂਭਿਆ ਹੈ ਸਰਪੰਚੀ ਦਾ, ਤੇ ਤੁਸੀਂ ਪਿੰਡ ਦੇ ਵਿੱਚ ਕਿਹੜੇ ਕਿਹੜੇ ਵਿਕਾਸ ਦੇ ਕਾਰਜ ਨੇ ਜਿਹੜੇ ਕਰਨਾ ਚਾਹੋਗੇ, ਜਿਹੜੇ ਤੁਹਾਡੇ ਨਿਗਾਹ 'ਚ ਨੇ ਜੀ?
ਅਸਲ ਦੇ ਵਿੱਚ ਚਾਰਜ ਸਾਨੂੰ ਹਲੇ ਹਫ਼ਤਾ ਹੀ ਹੋਇਆ ਸਾਂਭਿਆਂ ਨੂੰ, ਅਤੇ ਅਸੀਂ ਸਟੈਪ ਬਾਏ ਸਟੈਪ ਜਿਵੇਂ ਕੰਮ ਆਉਂਦੇ ਨੇ ਉਹ ਕਰ ਰਹੇ ਹਾਂ। ਪਹਿਲ ਦੇ ਆਧਾਰ 'ਤੇ ਅਸੀਂ ਇੱਕ ਸੋਲਡ ਵੇਸਟੇਜ ਪਲਾਂਟ ਉਹ ਲਾ ਰਹੇ ਹਾਂ, ਉਹਦਾ ਕੰਮ ਕੱਲ੍ਹ ਅਸੀਂ ਸਟਾਰਟ ਕਰਤਾ ਹੈ ਪਹਿਲੇ ਨੰਬਰ 'ਤੇ। ਫਿਰ ਫਿਰਨੀ ਆ ਛੱਪੜ ਦੀ, ਉਹ ਕਰ ਰਹੇ ਹਾਂ ਤਿਆਰ। ਉਸ ਤੋਂ ਇਲਾਵਾ ਜਿਵੇਂ ਛੱਪੜ ਓਵਰਫਲੋ ਆ, ਸਾਡੇ ਪਿੰਡ ਦੀ ਸਭ ਤੋਂ ਮੇਨ ਸਮੱਸਿਆ ਹੀ ਪਾਣੀ ਦੀ ਹੈ ਛੱਪੜ ਦੀ। ਉਹਨੂੰ ਅਸੀਂ ਪਾਣੀ ਕੱਢਣ ਲਈ ਅਸੀਂ ਪੰਪ ਵਗੈਰਾ ਲਾ ਰਹੇ ਹਾਂ ਆਪਣੇ ਖੇਤਾਂ 'ਚ। ਜਿਹੜੀ ਸਾਡੀ ਪੰਚਾਇਤ ਦੇ ਮੈਂਬਰ ਨੇ ਪਿੰਡ ਦੇ ਅਤੇ ਹੋਰ ਜ਼ਿਮੀਂਦਾਰ ਭਰਾ ਨੇ ਜਿਨ੍ਹਾਂ ਦੀ ਜ਼ਮੀਨਾਂ ਨਾਲ ਲੱਗ ਰਿਹਾ, ਉਹਨਾਂ ਨੂੰ ਰਿਕੁਐਸਟ ਕਰਕੇ ਪਾਣੀ ਉਹਨਾਂ ਦੇ ਵਿੱਚ ਉਹਨਾਂ ਦੇ ਖੇਤਾਂ ਨੂੰ ਲਵਾ ਰਹੇ ਹਾਂ, ਤਾਂ ਜੋ ਇੱਕ ਤਾਂ ਕੈਮੀਕਲ ਰਹਿਤ ਬਣਦੀ ਹੈ ਫਸਲ, ਉਹਨਾਂ ਦੀਆਂ ਫਸਲਾਂ ਨੂੰ ਵੀ ਪਹਿਲਾ ਪਾਣੀ ਤੁਸੀਂ ਲਾਓ ਵੀ ਆਪਣੇ ਪਿੰਡ ਦਾ ਇੱਕ ਤਾਂ ਟਿਊਬਵੈੱਲਾਂ ਦਾ ਪਾਣੀ ਘੱਟ ਲੱਗੂਗਾ, ਅਤੇ ਪਹਿਲਾ ਪਾਣੀ ਅਸੀਂ ਛੱਪੜ ਦਾ ਹੀ ਲਵਾ ਰਹੇ ਹਾਂ ਸਾਰਾ।
ਪਿੰਡ ਵਿੱਚ ਪਾਣੀ ਜਿਹੜਾ ਪੀਣ ਵਾਲਾ ਸਾਫ਼ ਆ ਰਿਹਾ ਪਾਣੀ?
ਹਾਂਜੀ, ਸਾਡੇ ਬੋਰ ਲੱਗਿਆ ਹੋਇਆ, ਟਿਊਬਵੈੱਲ ਹੈਗਾ ਸਾਡੇ ਉੱਥੇ, ਅਤੇ ਹਰੇਕ ਘਰ ਨੂੰ ਪਾਈਪ ਸਿਸਟਮ ਹੈਗਾ ਆਪਣਾ ਪਾਣੀ ਦਾ। ਸੈਨੀਟੇਸ਼ਨ ਦੇ ਡਿਪਾਰਟਮੈਂਟ ਤੋਂ ਵੀ ਜੋ ਜਿੱਥੇ ਰਹਿੰਦਾ ਉੱਥੇ ਵੀ ਅਸੀਂ ਐਫਰਟ ਕਰ ਰਹੇ ਹਾਂ ਵੀ ਜਲਦੀ ਤੋਂ ਜਲਦੀ ਪਹੁੰਚਾਇਆ ਜਾਵੇ।
ਸਰਪੰਚ ਸਾਹਿਬ, ਪਿੰਡ ਦੇ ਵਿੱਚ ਮੁੱਢਲੀ ਲੋੜ ਜਿੱਦਾਂ ਕਿ ਐਜੂਕੇਸ਼ਨ ਹੁੰਦੀ ਆ ਅਤੇ ਸਿਹਤ ਪੱਖੋਂ ਹੁੰਦੀ ਆ, ਤੁਹਾਡੇ ਸਕੂਲ ਕਿਹੜੀ ਕਲਾਸ ਤੱਕ ਆ ਅਤੇ ਅਪਗ੍ਰੇਡ ਕਰਨਾ ਚਾਹੋਗੇ ਅੱਗੇ ਤੁਸੀਂ, ਜਾਂ ਜਿਹੜੇ ਡਿਸਪੈਂਸਰੀ ਵਗੈਰਾ ਹੈਗੀ ਪਿੰਡ ਦੇ ਵਿੱਚ?
ਹਾਂਜੀ, ਸਾਡੇ ਮਿਡਲ ਸਕੂਲ ਆ ਆਪਣੇ ਖਾਂਸਿਆਂ, ਅਤੇ ਕੋਸ਼ਿਸ਼ ਆ, ਕੁਛ ਸਰਕਾਰ ਦੀਆਂ ਹਦਾਇਤਾਂ ਹੁੰਦੀਆਂ ਵੀ ਪੰਜ ਕਿਲੋਮੀਟਰ ਦੇ ਅੰਡਰ ਅੰਡਰ ਨਹੀਂ ਹੋ ਸਕਦਾ ਹੁੰਦਾ। ਸਾਡੇ ਐਮ ਐਲ ਏ ਸਾਹਿਬ ਨੂੰ ਵੀ ਅਸੀਂ ਸਿਫਾਰਿਸ਼ ਕੀਤੀ ਆ ਵੀ ਅਪਗ੍ਰੇਡ ਕੀਤਾ ਜਾਵੇ। ਉਹਨਾਂ ਵੱਲੋਂ ਵੀ ਭਰੋਸਾ ਹੈ ਵੀ ਜਿਵੇਂ ਹੋਇਆ ਅਸੀਂ ਪਹਿਲ ਦੇ ਆਧਾਰ 'ਤੇ ਕਰਾਂਗੇ। ਬਾਕੀ ਟਾਈਮ 'ਤੇ ਟਾਈਮ ਸਾਡੀਆਂ ਮੀਟਿੰਗਾਂ ਚੱਲਦੀਆਂ ਰਹਿੰਦੀਆਂ ਨੇ।
ਜੋ ਵੀ ਹੈ।
ਨੌ ਨੌਜਵਾਨਾਂ ਲਈ ਸਰਪੰਚ ਸਾਹਿਬ ਕੋਈ ਗਰਾਊਂਡ ਵਗੈਰਾ ਜਾਂ ਜਿੰਮ ਵਗੈਰਾ ਹੈ?
ਹਾਂਜੀ, ਸਾਡੇ ਹਾਲੇ ਤੱਕ ਤਾਂ ਕੋਈ ਨਹੀਂ ਹੈਗਾ, ਨਾ ਜਿੰਮ ਆ ਨਾ ਗਰਾਊਂਡ ਆ। ਹੁਣ ਸਾਡੀ ਜਿਹੜੀ ਪੰਚਾਇਤ ਆ, ਇੱਕ ਤਾਂ ਮੈਂ ਸਭ ਤੋਂ ਪਹਿਲੀ ਗੱਲ ਇਹ ਹੈ ਵੀ ਪੰਚਾਇਤ ਸਾਰੀ ਪੜ੍ਹੀ ਲਿਖੀ ਬਣੀ ਹੈ, ਸਾਡੇ ਦੋ ਐਡਵੋਕੇਟ ਸਾਹਿਬ ਨੇ ਅਤੇ ਬਾਕੀ ਵੀ ਸਾਰੀ ਐਮ ਏ ਬੀ ਐਡ ਪੰਚਾਇਤ ਆ ਅਤੇ ਵਧੀਆ ਸਾਰੇ ਯੰਗ ਪੰਚਾਇਤ ਬਣੀ ਆ ਸਾਡੀ। ਅਸੀਂ ਲੱਗੇ ਹੋਏ ਹਾਂ, ਪਹਿਲੇ ਤਾਂ ਗਰਾਊਂਡ ਹੀ ਛੱਡਾਂਗੇ ਹੁਣ ਇੱਕ ਕਿੱਲੇ ਦਾ ਅਤੇ ਜਿੰਮ ਵਗੈਰਾ ਤਾਂ ਜਿਵੇਂ ਜਿਵੇਂ ਫੰਡਿੰਗ ਦਾ ਸਿਸਟਮ ਨਾਲ ਹੀ ਚੱਲਦਾ, ਫੰਡਿੰਗ ਆਏਗੀ ਉਵੇਂ ਉਵੇਂ ਅਸੀਂ ਕਰੀ ਚੱਲਾਂਗੇ।
ਸਰਪੰਚ ਸਾਹਿਬ, ਬਿਜਲੀ ਦਾ ਕਿੱਦਾਂ ਹੈ ਤੁਹਾਡੇ ਪਿੰਡ ਦੇ ਵਿੱਚ? ਕੱਟ ਵਗੈਰਾ ਤਾਂ ਨਹੀਂ ਲੱਗਦੇ ਕੋਈ?
ਨਹੀਂ ਨਹੀਂ, ਬਿਜਲੀ ਦਾ ਸਰਕਾਰ ਨੇ ਆਲਮੋਸਟ ਤਿੰਨ ਸੌ ਯੂਨਿਟ ਮਹੀਨੇ ਦੀ ਫ੍ਰੀ ਕੀਤੀ ਹੋਈ ਹੈ, ਛੇ ਸੌ ਯੂਨਿਟ ਫ੍ਰੀ ਆ। ਪਿੰਡ ਦੀ ਤਾਂ ਬਿਜਲੀ ਦਾ ਦੇਖੋ ਕਈ ਵਾਰੀ ਕੱਟ ਕੁੱਟ ਲੱਗ ਹੀ ਜਾਂਦੇ ਨੇ, ਬਟ ਬਹੁਤ ਵਧੀਆ ਚੱਲ ਰਿਹਾ।
ਸਰਪੰਚ ਸਾਹਿਬ, ਜਿੱਦਾਂ ਹੁਣ ਕ- ਪਿੰਡ ਦੇ ਵਿੱਚ ਮਹਿਲਾਵਾਂ ਜਿਹੜੀਆਂ ਨੇ ਘਰ 'ਚ ਰਹਿੰਦੀਆਂ ਨੇ ਅਤੇ ਉਹ ਅ, ਕਾਫੀ ਉਹਨਾਂ ਦੇ ਟੈਲੈਂਟ ਆ, ਬਾਹਰ ਨਹੀਂ ਜਾ ਸਕਦੇ ਕੰਮ ਲਈ, ਉਹਨਾਂ ਦੇ ਲਈ ਰੁਜ਼ਗਾਰ ਲਈ ਕੋਈ ਛੋਟੇ ਛੋਟੇ ਰੁਜ਼ਗਾਰ ਤੁਸੀਂ ਪਿੰਡ 'ਚ ਲੈ ਕੇ ਆ ਰਹੇ ਹੋ?
ਹਾਂਜੀ, ਕੋਸ਼ਿਸ਼ ਹੈਗੀ ਆ ਵੀ ਜਿਵੇਂ ਸਿਲਾਈ ਸੈਂਟਰ ਹੋਵੇ ਇੱਕ ਸਾਡੀ ਪੰਚਾਇਤ ਦੀ, ਇਹ ਵੀ ਆ ਮੇਰੇ ਮੈਂਬਰ ਸਾਹਿਬ ਸੀਗੇ, ਐਡਵੋਕੇਟ ਸਾਹਿਬ ਨੇ, ਪੰਚਾਇਤ ਪੰਚ ਨੇ, ਉਹ ਉਹ ਵੀ ਐਫਰਟ ਕਰ ਰਹੇ ਨੇ। ਜਿਵੇਂ ਯੋਗਾ ਟੀਚਰ ਆ, ਵੀ ਯੋਗਾ ਜਿਵੇਂ ਆਪਣੇ ਬਜ਼ੁਰਗ ਨੇ ਉਹਨਾਂ ਲਈ ਅਸੀਂ ਟ੍ਰੇਨਿੰਗ ਵਗੈਰਾ ਲਈ ਟ੍ਰੇਨਿੰਗ ਦਵਾ ਰਹੇ ਹਾਂ ਕਿਸੇ ਨੂੰ, ਦੇਖਦੇ ਹਾਂ ਕਿਹੜਾ ਐਫਰਟ ਕਰਦਾ ਉਹਦੇ ਲਈ, ਉਹ ਵੀ ਸ਼ੁਰੂ ਕਰਵਾਉਣ ਦੀ ਜਾ ਰਹੇ ਹਾਂ।
ਸਰਪੰਚ ਸਾਹਿਬ, ਲਾਸਟ ਦੇ ਵਿੱਚ ਪਿੰਡ ਵਾਸੀਆਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ ਅਤੇ ਉਹਨਾਂ ਤੋਂ ਕੀ ਮੰਗ ਕਰਦੇ ਹੋ ਅਤੇ ਸਰਕਾਰ ਤੋਂ ਕੀ ਮੰਗ ਕਰਦੇ ਹੋ ਤੁਸੀਂ?
ਸਰਕਾਰ ਤੋਂ ਤਾਂ ਸਾਡੀ ਇਹੀ ਮੰਗ ਆ ਵੀ ਜਿਵੇਂ ਪਿੰਡ ਦੀਆਂ ਜ਼ਰੂਰਤਾਂ ਨੇ, ਜਿਵੇਂ ਜਿਵੇਂ ਆਪਣੇ ਹਰੇਕ ਪਿੰਡ ਦੀ ਜ਼ਰੂਰਤ ਹੁੰਦੀ ਆ, ਫੰਡਿੰਗ ਨੂੰ ਲੈ ਕੇ ਹੀ ਹੁੰਦੀ ਆ, ਕਿਉਂਕਿ ਜੇ ਸਰਕਾਰ ਫੰਡ ਪੇ ਕਰੂਗੀ ਤਾਂ ਹੀ ਪਿੰਡ ਦਾ ਵਿਕਾਸ ਹੋਊਗਾ। ਬਾਕੀ ਫੰਡਿੰਗ ਆਸ ਆ ਪੂਰੀ ਵੀ ਸਰਕਾਰ ਕਰੂਗੀ ਫੰਡਿੰਗ ਲਈ, ਕਿਉਂਕਿ ਸਰਕਾਰ ਦੀ ਪਹਿਲਾਂ ਮੁੱਢਲਾ ਟੀਚਾ ਹੀ ਇਹ ਰਿਹਾ ਨੌਜਵਾਨੀ ਦੀ ਸਿੱਖਿਆ ਅਤੇ ਮੈਡੀਕਲ ਚੈੱਕਅਪ। ਮੁਹੱਲਾ ਕਲੀਨਿਕ ਸਾਡੇ ਲਾਗੇ ਬੰਨੇ ਵੀ ਬਣ ਰਹੇ, ਅਸੀਂ ਵੀ ਕੋਸ਼ਿਸ਼ ਕਰ ਰਹੇ ਹਾਂ ਵੀ ਆਪਣੇ ਪਿੰਡ ਮੁਹੱਲਾ ਕਲੀਨਿਕ ਲਿਆਇਆ ਜਾਵੇ।